ਤੁਸੀਂ ਜਾ ਰਹੇ ਹੋ? ਤੁਸੀਂ ਨਾ ਜਾਓ, ਇੱਕ ਵਾਰ ਆ ਵੀਡੀਓ ਤਾਂ ਦੇਖ ਲਓ, ਕਿਉਂਕਿ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਐਂਟਰਟੇਨਮੈਂਟ ਦੇ ਨਾਲ ਜੁੜੀ ਇੱਕ ਖਾਸ ਅਪਡੇਟ, ਬਾਲੀਵੁੱਡ ਦਾ ਜੁੜਿਆ ਉਹ ਕਿੱਸਾ ਜੋ ਕਿ ਤੁਹਾਨੂੰ ਸ਼ਾਇਦ ਕਿਸੇ ਨੂੰ ਨਹੀਂ ਪਤਾ। ਸੋ ਅੱਜ ਦੀ ਇਸ ਰਿਪੋਰਟ ਦੇ ਵਿੱਚ ਪੇਸ਼ ਕਰਦੇ ਹਾਂ ਇਸ ਬਾਲੀਵੁੱਡ ਦੇ ਨਾਲ ਜੁੜੀ ਇੱਕ ਖਾਸ ਕਹਾਣੀ ਨੂੰ। ਤੁਸੀਂ ਫਿਲਮ ਤਾਂ ਦੇਖੀ ਹੋਊਗੀ ਨਾ ਕਿ ਤੁਸੀਂ ਜਾ ਰਹੇ ਹੋ ਕਿ ਨਹੀਂ ਆ ਰਹੀ, ਮੈਂ ਡਾਇਲੌਗ ਕਿਉਂ ਬੋਲਿਆ, ਕੁਛ ਕੁਛ ਹੋਤਾ ਹੈ ਫਿਲਮ ਜੋ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਰਿਲੀਜ਼ ਹੋਈ ਸੀ। ਉਹ ਫਿਲਮ ਦੇ ਵਿੱਚ ਤੁਹਾਨੂੰ ਡਾਇਲੌਗ ਵੀ ਬਹੁਤ ਸਾਰੇ ਯਾਦ ਹੋਣਗੇ, ਅੰਜਲੀ ਕੁਛ ਕੁਛ ਹੋਤਾ ਹੈ, ਬਹੁਤ ਸਾਰੀ ਫਿਲਮ ਦੇ ਵਿੱਚ ਕਹਿ ਲਓ ਕਿ ਰੋਮਾਂਸ ਕਾਮੇਡੀ ਦੇਖਣ ਨੂੰ ਮਿਲੀ ਸੀ। ਪਰ ਜੇ ਅਸੀਂ ਕਹੀਏ ਕਿ ਸ਼ਾਹਰੁਖ ਖਾਨ ਦੇ ਨਾਲ ਕਾਜੋਲ ਦੀ ਥਾਂ ਤੇ ਜੇ ਇੱਥੇ ਕੋਈ ਹੋਰ ਐਕਟਰਸ ਹੁੰਦੀ ਫੇਰ? ਇਹ ਬਿਲਕੁਲ ਇਸ ਗੱਲ ਦੇ ਵਿੱਚ ਸੱਚਾਈ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਕਾਜੋਲ ਦੀ ਥਾਂ ਤੇ ਪਹਿਲਾਂ ਅਸ਼ਵਰੀਆ ਰਾਏ ਨੇ ਇਹ ਕਿਰਦਾਰ ਕਰਨਾ ਸੀਗਾ। ਅਸ਼ਵਰੀਆ ਰਾਏ ਨੂੰ ਇਹ ਫਿਲਮ ਆਫਰ ਹੋਈ ਸੀ, ਪਰ ਅਸ਼ਵਰੀਆ ਰਾਏ ਨੇ ਇਹ ਫਿਲਮ ਨੂੰ ਰਿਜੈਕਟ ਕਰ ਦਿੱਤਾ ਸੀ। ਅਸ਼ਵਰੀਆ ਰਾਏ ਨੇ ਹੋਰ ਵੀ ਬਾਲੀਵੁੱਡ ਦੀਆਂ ਕਈ ਹਸੀਨਾਵਾਂ ਸੀ ਜਿਨ੍ਹਾਂ ਨੂੰ ਇਹ ਫਿਲਮ ਆਫਰ ਕੀਤੀ ਗਈ ਸੀ, ਪਰ ਉਹਨਾਂ ਨੇ ਇਹ ਫਿਲਮ ਨੂੰ ਕਰਨ ਤੋਂ ਜਵਾਬ ਦੇ ਦਿੱਤਾ ਸੀ। ਕਰਨ ਜੌਹਰ ਦੀ ਫਿਲਮ ਹੋਵੇ ਤੇ ਇਸ ਫਿਲਮ ਨੂੰ ਰਿਜੈਕਟ ਕਰ ਦਿੱਤਾ ਹੋਵੇ, ਉਹ ਵੀ ਕਿਸੇ ਅਦਾਕਾਰਾ ਦੇ ਵੱਲੋਂ, ਕਿਉਂਕਿ ਕਰਨ ਜੌਹਰ ਦੀ ਫਿਲਮ ਨੂੰ ਲੈ ਕੇ ਤਾਂ ਹਰ ਕੋਈ ਐਕਸਾਈਟਡ ਰਹਿੰਦਾ ਕਿ ਕਰਨ ਦੀ ਕੋਈ ਫਿਲਮ ਆਵੇ ਤੇ ਸਾਨੂੰ ਰੋਲ ਮਿਲੇ। ਪਰ ਇਹੋ ਜਿਹੀ ਕੀ ਵਜ੍ਹਾ ਸੀ ਜਿਸ ਕਰਕੇ ਅਸ਼ਵਰੀਆ ਰਾਏ ਤੇ ਬਾਕੀ ਐਕਟਰਸ ਨੇ ਇਸ ਫਿਲਮ ਨੂੰ ਕਰਨ ਤੋਂ ਇਨਕਾਰ ਕਰ ਦਿੱਤਾ ਸੀ? ਸੋ ਆਓ ਜਾਣਦੇ ਹਾਂ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ। ਅਸ਼ਵਰੀਆ ਰਾਏ ਬੱਚਨ ਦਾ ਫਿਲਮੀ ਕਰੀਅਰ ਦੋ ਦਸ਼ਕ ਲੰਬਾ ਹੈ। ਉਹਨਾਂ ਨੇ ਆਪਣੇ ਕਰੀਅਰ ਦੇ ਦੌਰਾਨ ਕਈ ਫਿਲਮਾਂ ਉਹਨਾਂ ਨੂੰ ਆਫਰ ਹੋਈਆਂ ਜਿਨ੍ਹਾਂ ਨੂੰ ਉਹਨਾਂ ਨੇ ਠੁਕਰਾ ਦਿੱਤਾ, ਤੇ ਉਹਨਾਂ ਨੂੰ ਕਈ ਅਜਿਹੇ ਆਫਰ ਵੀ ਮਿਲੇ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਕਾਫੀ ਨਾਮ ਵੀ ਮਿਲਿਆ, ਸ਼ੋਹਰਤ ਵੀ ਮਿਲੀ, ਪਰ ਅਜਿਹੀਆਂ ਕਈ ਫਿਲਮਾਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸੋਚਿਆ ਕਿ ਮੇਰੀ ਛਵੀ ਨਾ ਖਰਾਬ ਹੋ ਜਾਏ, ਜਿਸ ਕਰਕੇ ਉਹਨਾਂ ਨੇ ਉਹ ਫਿਲਮਾਂ ਨੂੰ ਰਿਜੈਕਟ ਕਰ ਦਿੱਤਾ ਸੀ। ਕਰਨ ਜੌਹਰ ਨੇ ਅਸ਼ਵਰੀਆ ਰਾਏ ਨੂੰ ਫਿਲਮ ਕੁਛ ਕੁਛ ਹੋਤਾ ਹੈ ਫਿਲਮ ਆਫਰ ਕੀਤੀ ਸੀ, ਪਰ ਅਸ਼ਵਰੀਆ ਰਾਏ ਨੇ ਇਸ ਦੇ ਵਿੱਚ ਕੰਮ ਕਰਨ ਤੋਂ ਮਨਾ ਕਰ ਦਿੱਤਾ ਸੀ। ਇਹਦਾ ਰੀਜ਼ਨ ਕੀ ਸੀ, ਇਹ ਹੁਣ ਸਾਹਮਣੇ ਆਇਆ ਕਿ ਅਸ਼ਵਰੀਆ ਰਾਏ ਨੇ ਕਰਨ ਜੌਹਰ ਨੂੰ ਫਿਲਮ ਕਰਨ ਤੋਂ ਕਿਉਂ ਇਨਕਾਰ ਕੀਤਾ। ਕੁਛ ਕੁਛ ਹੋਤਾ ਹੈ ਫਿਲਮ ਦੇ ਵਿੱਚ ਅਸ਼ਵਰੀਆ ਰਾਏ ਨੂੰ ਰਾਣੀ ਮੁਖਰਜੀ ਦਾ ਰੋਲ ਅਦਾ ਕਰਨ ਦੇ ਲਈ ਕਿਹਾ ਗਿਆ ਸੀ। ਫਿਲਮ ਦੇ ਵਿੱਚ ਰਾਣੀ ਮੁਖਰਜੀ ਸ਼ਾਹਰੁਖ ਖਾਨ ਦੀ ਪਹਿਲਾ ਪਿਆਰ ਸੀ, ਪਰ ਅਸ਼ਵਰੀਆ ਰਾਏ ਨੇ ਇਸ ਰੋਲ ਨੂੰ ਕਰਨ ਤੋਂ ਮਨਾ ਕਰ ਦਿੱਤਾ ਸੀ। ਇਸ ਦੀ ਵਜ੍ਹਾ ਇਹ ਸੀ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਰੋਲ ਲੋਕਾਂ ਨੂੰ ਪਸੰਦ ਨਹੀਂ ਆਏਗਾ ਤੇ ਇਸ ਦੇ ਉੱਪਰ ਲੋਕ ਉਸ ਨੂੰ ਬਹੁਤ ਹੀ ਨੈਗੇਟਿਵ ਪ੍ਰਤੀਕਿਰਿਆ ਦੇਣਗੇ। ਅਸ਼ਵਰੀਆ ਰਾਏ ਨੇ ਫਿਲਮ ਫੇਅਰ ਦੇ ਵਿੱਚ ਗੱਲਬਾਤ ਕਰਦੇ ਦੱਸਿਆ ਕਿ ਫਿਲਮ ਦੇ ਵਿੱਚ ਉਸਨੇ ਆਪਣੇ ਕਿਰਦਾਰ ਨੂੰ ਲੈ ਕੇ ਕਿਹਾ ਕਿ ਉਹ ਠੀਕ ਨਹੀਂ ਸੀ। ਉਹਨੂੰ ਲੱਗ ਰਿਹਾ ਸੀ ਕਿ ਇਸ ਫਿਲਮ ਦੇ ਵਿੱਚ ਜੇਕਰ ਉਹ ਇਹ ਕਿਰਦਾਰ ਅਦਾ ਕਰੂਗੀ ਤਾਂ ਇਹਦੇ ਉੱਪਰ ਨੈਗੇਟਿਵ ਪ੍ਰਤੀਕਿਰਿਆ ਆਊਗੀ ਤਾਂ ਉਹਨਾਂ ਨੂੰ ਬੁਰਾ ਲੱਗੂਗਾ। ਅਸ਼ਵਰੀਆ ਰਾਏ ਨੇ ਕਿਹਾ ਕਿ ਜੇਕਰ ਮੈਂ ਇਹ ਫਿਲਮ ਕਰਦੀ ਤਾਂ ਲੋਕ ਇਹਦੇ ਉੱਪਰ ਹੱਸੀ ਉਡਾਉਂਦੇ ਤੇ ਕਹਿੰਦੇ ਕਿ ਅਸ਼ਵਰੀਆ ਕੀ ਕਰ ਰਹੀ ਹੈ, ਅਸ਼ਵਰੀਆ ਉਹੀ ਕਰ ਰਹੀ ਹੈ ਜੋ ਕਿ ਮਾਡਲਿੰਗ ਦੇ ਦਿਨਾਂ ਦੇ ਵਿੱਚ ਕਰ ਰਹੀ ਸੀ। ਕੀ ਤੁਹਾਨੂੰ ਪਤਾ ਹੈ ਕਿ ਅਗਰ ਮੈਂ ਕੁਛ ਕੁਛ ਹੋਤਾ ਫਿਲਮ ਦੇ ਵਿੱਚ ਕੰਮ ਕਰਦੀ ਤਾਂ ਮੇਰੇ ਫੈਨਸ ਮੈਨੂੰ ਮਾਰ ਵੀ ਦਿੰਦੇ। ਇਹ ਗੱਲ ਅਸ਼ਵਰੀਆ ਰਾਏ ਦਾ ਕਹਿਣਾ ਹੈ। ਜੋ ਲੋਕ ਇਹ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਈਏ ਕਿ ਫਿਲਮ ਦੇ ਵਿੱਚ ਰਾਣੀ ਮੁਖਰਜੀ ਨੇ ਜੋ ਰੋਲ ਕੀਤਾ ਸੀ ਉਸ ਰੋਲ ਦੇ ਲਈ ਟਵਿੰਕਲ ਖੰਨਾ, ਉਰਮਿਲਾ ਮਾਤੋਂਡਕਰ ਅਤੇ ਤੱਬੂ ਨੂੰ ਵੀ ਆਫਰ ਕੀਤਾ ਗਿਆ ਸੀ, ਪਰ ਇਹਨਾਂ ਸਾਰਿਆਂ ਨੇ ਅਲੱਗ-ਅਲੱਗ ਵਜ੍ਹਾ ਕਰਕੇ ਇਸ ਰੋਲ ਨੂੰ ਰਿਜੈਕਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੁਝ ਕੁਝ ਹੋਤਾ ਹੈ ਫਿਲਮ ਦੇ ਵਿੱਚ ਰਾਣੀ ਮੁਖਰਜੀ ਦਾ ਰੋਲ ਟੀਨਾ ਮਲਹੋਤਰਾ ਨੂੰ ਲੋਕਾਂ ਨੂੰ ਖੂਬ ਪਸੰਦ ਕੀਤਾ ਗਿਆ ਤੇ ਇਸ ਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਵੀ ਦਿੱਤਾ ਇਸ ਰੋਲ ਨੂੰ। ਸੋ ਇਹ ਕੁਝ ਰੀਜ਼ਨ ਹੁੰਦੇ ਨੇ ਜਿਨ੍ਹਾਂ ਕਰਕੇ ਆਰਟਿਸਟ ਜਿਹੜੇ ਨੇ ਫਿਲਮਾਂ ਕਰਨ ਤੋਂ ਮਨਾ ਕਰ ਦਿੰਦੇ। ਜੇ ਆਪਾਂ ਕਹੀਏ ਕਿ ਬਾਲੀਵੁੱਡ ਵਿੱਚ ਬਹੁਤ ਸਾਰੀਆਂ ਅਭਿਨੇਤਰੀਆਂ ਪਈਆਂ ਨੇ ਜਿਨ੍ਹਾਂ ਨੇ ਬਹੁਤ ਸਾਰੇ ਕਿਰਦਾਰ ਨਿਭਾਏ ਨੇ ਆ, ਕਈ ਫਿਲਮਾਂ ਨੂੰ ਰਿਜੈਕਟ ਨਹੀਂ ਵੀ ਕੀਤੀ। ਜਿਵੇਂ ਆਪਾਂ ਪ੍ਰਿਯੰਕਾ ਚੋਪੜਾ ਦੀ ਗੱਲ ਕਰ ਲਈਏ, ਕਰੀਨਾ ਕਪੂਰ ਦੀ ਗੱਲ ਕਰ ਲਈਏ, ਤਾਂ ਬਹੁਤ ਸਾਰੀਆਂ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਉਹ ਰਿਜੈਕਟ ਕਰ ਦਿੰਦੀਆਂ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੇਰੀ ਛਵੀ ਨਾ ਖਰਾਬ ਹੋ ਜਾਏ। ਤਾਂ ਇਸੇ ਕਰਕੇ ਕੁਝ ਅਸ਼ਵਰੀਆ ਰਾਏ ਨੇ ਵੀ ਕੀਤਾ, ਉਸਨੂੰ ਫਿਲਮ ਨਹੀਂ ਸਹੀ ਲੱਗੀ ਸੀ, ਜਿਸ ਕਰਕੇ ਉਸਨੇ ਇਸ ਫਿਲਮ ਨੂੰ ਰਿਜੈਕਟ ਕਰ ਦਿੱਤਾ ਸੀ। ਪਰ ਸੋਚੋ ਕਿ ਜੇਕਰ ਅਸ਼ਵਰੀਆ ਰਾਏ ਉਸ ਫਿਲਮ ਦੇ ਵਿੱਚ ਹੁੰਦੀ ਤਾਂ ਕੀ ਹੋਣਾ ਸੀ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਹੁੰਦਾ ਹੈ ਕੁਝ ਕੁਝ।